ਦਸ ਤਰੀਕ ਨੂੰ ਭਾਨੇ ਸਿੱਧੂ ਨੇ ਘਰੇ ਆਉਣਾ ਇਹ ਸਭ ਨੂੰ ਆਸ ਹੈ, ਪਰ ਕੀ ਵਾਕਈ ਭਾਨਾ ਸਿੱਧੂ ਦਸ ਤਰੀਕ ਨੂੰ ਘਰੇ ਆ ਰਿਹਾ ਜਾਂ ਨਹੀਂ ਆ ਰਿਹਾ, ਕੀ ਗੱਲਬਾਤ ਆ, ਅੱਗੇ ਦੀ ਅਪਡੇਟ ਕੀ ਹੈ? ਪਿੰਡ ਦੇ ਸਰਪੰਚ ਕੋਟਦੁੰਨੇ ਦੇ ਵਿੱਚ ਬੈਠੇ ਆ, ਸਰਪੰਚ ਸਾਹਿਬ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇੱਕ ਨਾਲ ਇਹ ਵੀ ਮੁੱਦਾ ਚੱਲ ਰਿਹਾ ਕਿ ਜਿਹੜਾ ਤਿੰਨ ਤਰੀਕ ਦਾ ਧਰਨਾ ਸੀ, ਉਸ ਧਰਨੇ ਨੇ ਲੰਬਾ ਚੱਲਣਾ ਸੀ, ਪਰ ਅਚਾਨਕ ਹੀ ਕਿਉਂਕਿ ਪਹਿਲਾਂ ਤਿਆਰੀਆਂ ਹੋ ਗਈਆਂ ਸੀ ਰਾਤ ਦੀਆਂ, ਖਾਣੇ ਵੀ ਹਨਾ, ਖਾਣੇ ਦਾਣੇ ਦਾ ਵੀ ਤਿਆਰੀ ਹੋ ਗਈ ਸੀ ਤੇ ਜਿਹੜੇ ਕੱਪੜੇ ਲੀੜੇ ਦੀ ਵੀ ਤਿਆਰੀ ਕਰ ਲਈ ਗਈ ਸੀ ਤੇ ਟੈਂਟ ਬਾਰੇ ਵੀ ਹੋ ਗਿਆ ਸੀ ਵੀ ਟੈਂਟ ਲੱਗੂਗਾ, ਇਹ ਜਿਹੜਾ ਧਰਨਾ ਲੰਬਾ ਚੱਲਣਾ ਤੇ ਜਿਹੜਾ ਭਾਨਾ ਸਿੱਧੂ ਆ ਉਸ ਨੂੰ ਨਾਲ ਲੈ ਕੇ ਹੀ ਘਰੇ ਜਾਵਾਂਗੇ। ਪਰ ਅਚਾਨਕ ਜਿਹੜਾ ਅਨਾਉਂਸਮੈਂਟ ਹੁੰਦੀ ਹੈ ਲੱਖੇ ਸਿਧਾਣੇ ਵੱਲੋਂ ਕਿ ਦਸ ਤਰੀਕ ਨੂੰ ਭਾਨੇ ਨੂੰ ਛੱਡ ਦਿੱਤਾ ਜਾਊਗਾ, ਸੋ ਆਪਾਂ ਜਿਹੜਾ ਧਰਨਾ ਉਹ ਸਮਾਪਤ ਕਰਦੇ ਹਾਂ। ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਇਹ ਅਨਾਉਂਸਮੈਂਟ ਹੈ ਲੱਖੇ ਸਿਧਾਣੇ ਨੇ ਕਰਨ ਤੋਂ ਪਹਿਲਾਂ ਕਿਸੇ ਨਾਲ ਸਲਾਹ ਮਸ਼ਵਰਾ ਕੀਤਾ ਜਾਂ ਨਹੀਂ ਕੀਤਾ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਸਰਪੰਚ ਸਾਹਿਬ ਨਾਲ ਜਿਹੜੀਆਂ ਕਰਾਂਗੇ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਵਧੀਆ, ਠੀਕ ਠਾਕ। ਹਾਲ ਨਾਲ ਤਾਂ ਤੁਹਾਨੂੰ ਪਤਾ ਹੀ ਹੈ।
ਹਾਂਜੀ, ਚਲੋ ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਾਂਗੇ ਵੀ ਭਾਨਾ ਸਿੱਧੂ ਦਸ ਤਰੀਕ ਨੂੰ ਆ ਰਿਹਾ ਹੈ ਜਾਂ ਨਹੀਂ?
ਹਾਂਜੀ, ਪੱਕਾ ਸੌ ਪਰਸੈਂਟ।
ਅੱਛਾ, ਜਿਹੜੇ ਉਸ ਟਾਈਮ ਦੇ ਵਿੱਚ ਗੱਲ ਹੋਈ ਹੈ, ਉਸ ਰਾਤ ਦਾ ਸਾਰਿਆਂ ਨੂੰ ਅਨਾਉਂਸਮੈਂਟ ਦਾ ਪਤਾ ਹੈ, ਕਿ ਉਸ ਤੋਂ ਬਾਅਦ ਵੀ ਤੁਹਾਡੀ ਕੋਈ ਪ੍ਰਸ਼ਾਸਨ ਨਾਲ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ?
ਨਹੀਂ, ਉਹਦੇ ਲਿਖਤੀ ਰੂਪ 'ਚ ਹੀ ਹੋਇਆ ਅਫਸਰਾਂ ਨਾਲ, ਅਫਸਰਾਂ ਨੇ ਬਹਿ ਕੇ ਮੀਟਿੰਗ ਹੋਈ ਹੈ।
ਹੂੰ।
ਨਾਲੇ ਉੱਥੇ ਲੱਖਾ ਸਿਧਾਣਾ ਇਕੱਲਾ ਨਹੀਂ ਹੈਗਾ ਸੀ, ਉਹਦੇ ਨਾਲ ਕਾਕੇ ਹੋਰੀ ਸਾਰੀਆਂ ਜਥੇਬੰਦੀਆਂ ਸੀਗੀਆਂ ਜਦੋਂ ਮੀਟਿੰਗ ਹੋਈ ਹੈ।
ਅੱਛਾ, ਠੀਕ ਹੈ। ਹੂੰ।
ਠੀਕ ਹੈ, ਲੱਖੇ ਨੇ ਇਕੱਲੇ ਨੇ ਫੈਸਲਾ ਨਹੀਂ ਲਿੱਤਾ ਇਹ।
ਹੂੰ। ਓਕੇ।
ਹਾਂ, ਲੱਖੇ ਨੇ ਇੱਕ ਨੌ ਸੌ ਜ਼ਰੂਰ ਕਰਿਆ।
ਹਾਂ ਕਿਉਂਕਿ ਹਾਂ ਕਿਉਂਕਿ ਕਈ ਲੋਕਾਂ ਦੇ ਇਹ ਵਹਿਮ ਸੀਗਾ, ਕਹਿੰਦੇ ਵੀ ਲੱਖੇ ਸਿਧਾਣੇ ਨੇ ਅਨਾਉਂਸਮੈਂਟ ਕਰਨ ਤੋਂ ਪਹਿਲਾਂ ਕਿਸੇ ਨਾਲ ਸਲਾਹ ਨਹੀਂ ਕਰੀ ਜਾਂ ਪੁੱਛਿਆ ਨਹੀਂ ਕਿਸੇ ਨੂੰ। ਇਹ ਇਹ ਮਤਲਬ ਇਸੇ ਗੱਲ ਤੋਂ ਆਪਾਂ ਜਿਹੜਾ ਪਰਦਾ ਚੱਕਣਾ ਚਾਹੁੰਦੇ ਹਾਂ।
ਅਸੀਂ ਜਿਹੜੀਆਂ ਜਥੇਬੰਦੀਆਂ ਨੇ ਨਾ, ਅਸੀਂ ਉਹਨਾਂ ਨੂੰ ਪ੍ਰੋ ਇਹ ਸਿਸਟਮ ਹੀ ਸਾਰਾ ਬਣਾ ਬਣਾ ਕੇ ਉਹਨਾਂ ਨੂੰ ਦਿੱਤਾ ਹੋਇਆ ਵੀ ਜਿਵੇਂ ਤੁਸੀਂ ਕਰ ਦੋਗੇ ਸਾਨੂੰ ਮਨਜ਼ੂਰ ਹੈ।
ਹਾਂ, ਮਨਜ਼ੂਰ ਹੈ, ਠੀਕ ਹੈ,
ਠੀਕ ਹੈ, ਦੇਖੋ ਮੂਹਰੇ ਤਾਂ ਇੱਕ ਬੰਦੇ ਨੂੰ ਤਾਂ ਲੱਗਣਾ ਹੀ ਪੈਣਾ, ਠੀਕ ਹੈ, ਨੌ ਮਿੰਟ ਇੱਕ ਬੰਦਾ ਕਰੂਗਾ।
ਲੱਗਣੀ ਪੈਣਾ। ਹਾਂ, ਅਨਾਉਂਸਮੈਂਟ ਤਾਂ ਇੱਕ ਬੰਦਾ ਹੀ ਕਰੂਗਾ।
ਜਦੋਂ ਜਥੇਬੰਦੀਆਂ ਦੀ ਉੱਥੇ ਮੀਟਿੰਗ ਹੁੰਦੀ ਹੈ, ਸਾਰੀਆਂ ਜਥੇਬੰਦੀਆਂ ਨੇ ਬਹਿ ਕੇ ਉੱਥੇ ਮੀਟਿੰਗ ਕਰੀ ਹੈ ਅਫਸਰਾਂ ਨਾਲ, ਅਫਸਰਾਂ ਨਾਲ ਮੀਟਿੰਗ ਕਰਕੇ, ਠੀਕ ਹੈ, ਫਿਰ ਲੱਖੇ ਨੂੰ ਕਿਹਾ ਗਿਆ ਵੀ ਹੁਣ ਤੂੰ ਬੋਲ ਦੇ।
ਹਾਂ, ਹਾਂ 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 ਹਾਂ, ਬੋਲਦੇ,
ਠੀਕ ਹੈ। ਲੱਖਾ ਕੋਈ ਸਾਡਾ ਸਾਡਾ ਭਰਾ ਹੈਗਾ ਉਹ, ਠੀਕ ਹੈ, ਸਾਰਿਆਂ ਦਾ ਸਾਰਿਆਂ ਦੇ ਸਾਰਿਆਂ ਦੀ ਮਦਦ 'ਚ ਖੜਦਾ ਬਾਈ ਉਹ।
ਹਾਂ, ਬਿਲਕੁਲ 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 ਬਿਲਕੁਲ।
ਠੀਕ ਹੈ, ਤਾਈਓ ਉੱਥੇ ਲੱਖੇ ਨੇ ਅਨਾਉਂਸਮੈਂਟ ਕਰੀ ਆ ਕਿ ਜੇ ਉੱਥੇ ਜਥੇਬੰਦੀ ਦਾ ਕੋਈ ਫੈਸਲਾ ਹੋਇਆ ਤਾਈਓ ਬੋਲਿਆ ਬਈ, ਨਹੀਂ ਕਿਵੇਂ ਬੋਲ ਸਕਦਾ ਬੰਦਾ।
ਹਾਂ, ਭਾਨਾ ਸਿੱਧੂ ਇਸ ਟਾਈਮ ਹੈ ਕਿਹੜੀ ਜੇਲ੍ਹ 'ਚ ਹੈ, ਕਿੱਥੇ ਹੈ, ਕਿਸੇ ਥਾਣੇ 'ਚ ਹੈ ਜਾਂ ਕਿਸੇ ਜੇਲ੍ਹ 'ਚ, ਕਿੱਥੇ ਹੈ ਇਸ ਟਾਈਮ?
ਮਲੇਰਕੋਟਲੇ ਜੇਲ੍ਹ 'ਚ ਹੈ ਜੀ ਉਹ।
ਓਕੇ, ਮਲੇਰਕੋਟਲਾ ਜੇਲ੍ਹ ਦੇ ਵਿੱਚ ਹੈ।
ਮਲੇਰਕੋਟਲੇ 'ਚ ਹੈ ਜੀ।
ਦਸ ਤਰੀਕ ਬਾਰੇ ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੈ ਵੀ ਇੱਕ ਮਿੱਠੀ ਗੋਲੀ ਦੇਤੀ ਚੂਸਣ ਵਾਸਤੇ ਦਸ ਤਰੀਕ, ਜੇ ਉਹ ਚਾਹੁੰਦੇ, ਕਿਉਂਕਿ ਪਰਚੇ ਰੱਦੇ ਕਰਨੇ ਤੇ, ਜੇ ਉਹ ਚਾਹੁੰਦੇ ਤਾਂ ਉਸੇ ਰਾਤ ਕਿਉਂ ਨਹੀਂ ਛੱਡਿਆ ਜਾਂ ਫਿਰ ਇਸ ਧਰਨੇ ਨੂੰ ਲੰਬਾ ਕਿਉਂ ਨਹੀਂ ਚਲਾਇਆ ਗਿਆ? ਜੇ ਰਾਤ ਇੱਕ ਰਾਤ ਲੋਕ ਹੋਰ ਰਹਿ ਜਾਂਦੇ, ਅਗਲਾ ਦਿਨ ਚੜ੍ਹਦਾ, ਲੋਕਾਂ ਨੇ ਘਟਣਾ ਨਹੀਂ ਸੀ, ਧਰਨੇ ਦੇ ਵਿੱਚ ਲੋਕਾਂ ਨੇ ਵਧਣਾ ਸੀ ਕਿ ਧਰਨਾ ਜਿਹੜਾ ਲੰਬਾ ਚਲਾਇਆ ਜਾਣਾ ਚਾਹੀਦਾ ਸੀ ਤੇ ਭਾਨੇ ਸਿੱਧੂ ਨੂੰ ਲੈ ਕੇ ਘਰੇ ਵੜਨਾ ਸੀ। ਜਦੋਂ ਰੱਦ ਹੀ ਕਰਨੇ ਪਰਚੇ, ਫਿਰ ਦਸ ਤਰੀਕ ਦਾ ਟਾਈਮ ਕਿਉਂ?
ਜਿਹੜੀਆਂ ਜਥੇਬੰਦੀਆਂ ਨੇ ਨਾ, ਇਹ ਬਹੁਤ ਸੁਲਝੀਆਂ ਹੁੰਦੀਆਂ ਨੇ।
ਜੀ।
ਕਿਉਂ ਆ ਜਿਹੜੀ ਮੰਡੀਰ ਹੁੰਦੀ ਹੈ, ਜਿਵੇਂ ਅਸੀਂ ਲਾ ਲਾ, ਸਾਨੂੰ ਤਜਰਬਾ ਨਹੀਂ ਹੈਗਾ, ਉਹ ਆਪਣੇ ਤਜਰਬੇ ਨਾਲ ਚੱਲੀਆਂ ਨੇ, ਆਪਦੇ ਸਿਸਟਮ ਨਾਲ ਚੱਲੀਆਂ ਨੇ।
ਹੂੰ ਹੂੰ ਹਾਂ, ਠੀਕ ਹੈ, ਓਕੇ,
ਕੱਲ੍ਹ ਨੂੰ ਸਾਡੇ ਤੇ ਗੱਲ ਨਾ, ਅਸੀਂ ਇਹ ਚਾਹੁੰਦੇ ਵੀ ਸਾਡੇ ਤੇ ਗੱਲ ਨਾ ਆਵੇ, ਜਥੇਬੰਦੀਆਂ ਕਿਤੇ ਸਾਡੇ ਉਲਟ ਨਾ ਹੋ ਜਾਣ।
ਠੀਕ ਹੈ,
ਅਸੀਂ ਜਿਵੇਂ ਜਿਹੜੀਆਂ ਜਿਹੜੇ ਹਿਸਾਬ ਨਾਲ ਸਾਡੀਆਂ ਜਥੇਬੰਦੀਆਂ ਚੱਲ ਰਹੀਆਂ ਨੇ, ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ।
ਕਰਨੀ ਹੈ, ਹਾਂ, ਠੀਕ ਹੈ,
ਹੋ ਸਕਦਾ ਵੀ ਜਥੇਬੰਦੀਆਂ ਨੇ ਉੱਥੇ ਮੌਕਾ ਵਿਚਾਰਿਆ ਹੋਵੇ ਵੀ ਇੱਥੇ ਖੂਨ ਖਰਾਬਾ ਨਾ ਹੋਵੇ, ਜਥੇਬੰਦੀਆਂ ਨਹੀਂ ਚਾਹੁੰਦੇ ਵੀ ਇੱਥੇ ਖੂਨ ਖਰਾਬਾ ਹੋਵੇ, ਵੀ ਸ਼ਾਂਤ ਮਾਹੌਲ ਰਹੇ, ਕੰਮ ਵੀ ਹੋ ਜਾਏ, ਸੱਪ ਵੀ ਮਰ ਜਾਏ, ਸੋਟਾ ਵੀ ਰਹਿ ਜੇ।
ਬਿਲਕੁਲ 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 ਬਿਲਕੁਲ, ਕਿਉਂਕਿ ਕੰਮ ਵੀ ਛੋਟਾ ਵੀ ਰਹਿ ਜੇ, ਬਿਲਕੁਲ ਬਿਲਕੁਲ।
ਇਹ ਚੀਜ਼ਾਂ ਨੇ ਬਾਈ ਜੀ।
ਅੱਛਾ, ਜਿਵੇਂ ਮੰਨ ਲਓ ਦਸ ਤਰੀਕ ਦਾ ਧਰਨਾ, ਠੀਕ ਆ, ਸੌਰੀ ਤਿੰਨ ਤਰੀਕ ਦਾ ਧਰਨਾ ਸੀਗਾ, ਤੁਹਾਨੂੰ ਕਿਤੇ ਨਾ ਕਿਤੇ ਲੱਗਿਆ ਇਹ ਵੀ ਸਫਲ ਹੋਇਆ ਜਾਂ ਅਗਲੇ ਦਿਨ ਆਪਾਂ ਆਉਂਦੇ ਤਾਂ ਸ਼ਾਇਦ ਰਾਤ ਨੂੰ ਭੇਜ ਦਿੰਦੇ ਹੋ?
ਨਹੀਂ ਦੇਖੋ, ਸਰਕਾਰਾਂ ਦੀ ਗੱਲ ਵੀ ਆਪਾਂ ਨੂੰ ਮੰਨਣੀ ਪੈਂਦੀ ਆ, ਅਫਸਰਾਂ ਦੀ ਗੱਲ ਵੀ ਇਹਨਾਂ ਨੂੰ ਮੰਨਣੀ ਪੈਂਦੀ ਆ।
ਕੋਈ ਲਿਖਤੀ ਰੂਪ ਚ ਦਿੱਤਾ ਜਾਂ ਵੈਸੇ?
ਨਹੀਂ, ਲਿਖਤੀ ਰੂਪ 'ਚ ਦੇਖੋ, ਆਪਾਂ ਤਾਂ ਅਫਸਰਾਂ ਨਾਲ ਕਿਤੇ ਬੈਠੇ ਨਹੀਂ।
ਅੱਛਾ, ਲਿਖਤੀ ਰੂਪ ਦੇ ਵਿੱਚ ਜੀ,
ਜਿਹੜੇ ਹੁਣ ਲੱਖੇ ਸਿਧਾਣੇ ਵਰਗੇ ਨੇ, ਕਾਕੇ ਹੋਰੀ ਨੇ, ਕੋਰੜੇ ਵਰਗੇ, ਸਾਰੇ ਜਥੇਬੰਦੀਆਂ ਨੇ, ਉਹਨਾਂ ਦੀ ਉਹਨਾਂ ਦੀ ਮੈਂ ਮੰਨ ਲਿਆ ਵੀ ਡੇਲੀ ਗੱਲ ਹੁੰਦੀ ਹੈ ਜਥੇ ਅਫਸਰਾਂ ਨਾਲ।
ਹਾਂ, ਅਫਸਰਾਂ ਨਾਲ
ਉਹਨਾਂ ਨੇ ਵੀ ਆਪਦੀ ਸੈਟਿੰਗ ਰੱਖਣੀ ਆ, ਅਫਸਰਾਂ ਦਾ ਵੀ ਪੱਖ ਰੱਖਣਾ ਹੁੰਦਾ, ਲੋਕਾਂ ਦਾ ਵੀ ਰੱਖਣਾ ਹੁੰਦਾ, ਭਾਨੇ ਦਾ ਵੀ ਰੱਖਣਾ ਹੁੰਦਾ, ਬਾਹਲਾ ਕੁਝ ਦੇਖ ਕੇ ਸਿਸਟਮ ਚਲਾਉਣਾ ਪੈਂਦਾ।
ਦੇਖ ਕੇ। ਅੱਛਾ, ਤਿੰਨ ਤਰੀਕ ਤੋਂ ਬਾਅਦ ਭਾਨੇ ਸਿੱਧੂ ਨਾਲ ਕਿਸੇ ਦੀ ਮੁਲਾਕਾਤ ਹੋਈ ਜੇਲ੍ਹ ਦੇ ਵਿੱਚ?
ਆਮਨੇ ਦੀ ਗੱਲ ਉੱਥੇ ਮੁਲਾਕਾਤ ਕਰਵਾਈ ਹੈ, ਭਰਾ ਦੀ ਗੱਲ ਹੋਈ ਆ।
ਉਹਦੇ ਭਰਾ ਦੀ ਗੱਲ ਹੋਈ ਹੈ, ਠੀਕ ਹੈ,
ਹਾਂਜੀ, ਜਮਾ ਠੀਕ ਠਾਕ ਆ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ, ਠੀਕ ਆ, ਕੋਈ ਪ੍ਰੋਬਲਮ ਨਹੀਂ ਹੈਗੀ ਉਹਨਾਂ ਨੂੰ, ਤੰਦਰੁਸਤ ਆ ਜੀ, ਸਾਰਾ ਓਕੇ, ਚੜ੍ਹਦੀ ਕਲਾ ਚ।
ਹਾਂ, ਤੰਦਰੁਸਤ ਹੈ। ਅੱਛਾ, ਦਸ ਤਰੀਕ ਬਾਰੇ ਫਿਰ ਉਹਨੂੰ ਕਿਸ ਤਰ੍ਹਾਂ ਮਤਲਬ ਕਿ ਗੱਲਬਾਤ ਹੋਈ ਉਹਦੀ ਦਸ ਤਰੀਕ ਨੂੰ ਵੀ ਤੁਸੀਂ ਆਉਣਾ?
ਹਾਂ, ਦਸ ਤਰੀਕ ਨਾਲ ਗੱਲਬਾਤ ਕਰੀ ਆ ਬਈ, ਉਹਨਾਂ ਨੂੰ ਦੱਸਿਆ ਹੋਇਆ, ਸੁਨੇਹਾ ਲੱਗ ਗਿਆ ਉਹਨੂੰ ਵੀ ਭਾਈ ਤੈਨੂੰ ਦਸ ਤਰੀਕ ਨੂੰ ਲੈ ਕੇ ਆਵਾਂਗੇ।
ਹੂੰ ਹਾਂ,
ਜਥੇਬੰਦੀਆਂ ਦੀ ਕੱਲ੍ਹ ਨੂੰ ਨੌ ਤਰੀਕ ਦੀ ਮੀਟਿੰਗ ਹੈਗੀ ਹੈ, ਜਥੇਬੰਦੀਆਂ ਸਾਰਾ ਕੁਛ ਕੱਲ੍ਹ ਨੂੰ ਦੱਸ ਦੇਣਗੀਆਂ ਵੀ ਕਿੱਥੇ ਅਸੀਂ ਰੋਕਣਾ ਹੈ, ਕਿੱਥੇ ਬੈਠਣਾ ਹੈ, ਕਿੱਥੋਂ ਬਾਈ ਨੂੰ ਲੈ ਕੇ ਆਉਣਾ, ਸਾਰਾ ਸਿਸਟਮ ਜਥੇਬੰਦੀਆਂ ਨੇ ਲੀਕ ਕੇ ਕੱਲ੍ਹ ਨੂੰ ਦੱਸ ਦੇਣਾ।
ਠੀਕ ਹੈ ਜੀ, ਹਾਂ, ਸਾਰਾ ਯਾਨੀ ਦਸ ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਉਹ ਕੱਲ ਨੂੰ ਨੌ ਤਰੀਕ ਨੂੰ ਉਲੀਕਿਆ ਜਾਣਾ।
ਹਾਂ, ਇੱਕ ਮੈਂ ਹੋਰ ਬੇਨਤੀ ਕਰਦਾ, ਜਿਹੜੇ ਲੱਖੇ ਨੂੰ ਮਾੜਾ ਕਹਿੰਦੇ ਨੇ, ਜਾਂ ਤਾਂ ਲੱਖੇ ਨੂੰ ਪਿੱਛੇ ਕਰਕੇ ਚੱਲ ਪੋ, ਮੂਹਰੇ ਆਓ।
ਹਾਂ, ਕਈ ਵਾਰੀ ਇਹ ਵੀ ਹੋ ਸਕਦਾ ਜਾਣ ਬੁੱਝ ਕੇ ਲੱਖੇ ਮਗਰ ਬਹੁਤ ਲੋਕ ਨੇ, ਜਾਣ ਬੁੱਝ ਕੇ ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ, ਇਹ ਵੀ ਤਾਂ ਹੋ ਸਕਦਾ।
ਹਾਂ, ਇਹ ਬਾਈ ਇਹ ਪਤਾ ਕੀ ਗੱਲਬਾਤ ਆ ਬਾਈ, ਲੱਖਾ ਕਿਸੇ ਦਾ ਮਾੜਾ ਨਹੀਂ ਕਰਦਾ ਬਾਈ, ਸਾਡਾ ਤਾਂ ਉਹਨੇ ਕਰਨੀ ਕੀ ਹੈ ਦੇਖ, ਠੀਕ ਹੈ।
ਹੂੰ ਹੂੰ
ਜਾਂ ਲੱਖੇ ਨੂੰ ਚਾਹੁੰਦੇ ਨਹੀਂ ਹੈਗੇ ਵਿੱਚ ਬੰਦੇ ਵੀ ਇਹ ਮੂਹਰੇ ਕੋ ਲੱਗਿਆ, ਫਿਰ ਜਾਂ ਤਾਂ ਫਿਰ ਲੱਖੇ ਨੂੰ ਪਿੱਛੇ ਲਾ ਦੇਣਾ, ਹੋਰ ਮੂਹਰੇ ਆ ਜਾਓ, ਆ ਮੂਹਰੇ ਤਾਂ ਆ ਜਾਓ, ਅਸੀਂ ਲਾਉਂਦੇ ਹਾਂ।
ਆਪ ਲੱਗੋ ਆ, ਕੋਈ ਆਓ,
ਲੈ ਮੈਂ ਪਿੰਡ ਦਾ ਸਰਪੰਚ ਆ, ਲੱਖੇ ਨੂੰ ਕਰਦੇ ਆ ਪਿੱਛੇ, ਤੁਸੀਂ ਮੂਹਰੇ ਆ ਕੇ ਤੁਸੀਂ ਕਮਾਂਡ ਸਾਂਭੋ, ਸਾਂਭੋ ਤਾਂ ਸਹੀ ਬਾਈ।
ਹਾਂ ਹਾਂ, ਸਾਮੋ ਦਾ ਸਹੀ, ਹਾਂ, ਮਿਲੀ ਭੁਗਤ, ਹਾਂ, ਬੇਰਮੀ ਮਿਲੀ ਭੁਗਤ ਹੈ।
ਜੇ ਤਾਂ ਲੱਖਾ ਫੜਿਆ ਗਿਆ ਫਿਰ ਤਾਂ ਕਹਿੰਦੇ ਇਹ ਮਿਲੀ ਭੁਗਤ ਹੈ, ਜੇ ਨਹੀਂ ਫੜਿਆ ਗਿਆ ਫਿਰ ਵੀ ਮਿਲੀ ਭੁਗਤ ਹੈ। ਐਂ ਯਾਰ ਕਿਵੇਂ ਕੰਮ ਚੱਲੂ ਯਾਰ।
ਸੋ ਸੋ ਕਹਿਣ ਤੋਂ ਭਾਵ ਇਹ ਹੈ ਵੀ ਆਪਾਂ ਅੱਡੋ ਪਾਟੀ ਨਾ ਹੋਈਏ, ਪਾੜਾ ਨਾ ਪਾਈਏ ਆਪਸ 'ਚ, ਆਪਾਂ ਇਕਜੁੱਟ ਹੋ ਕੇ ਰਹੀਏ। ਇਹ ਸਾਜ਼ਿਸ਼ਾਂ ਨੇ ਲੋਕਾਂ ਦੀਆਂ, ਇਹ ਸਾਜ਼ਿਸ਼ਾਂ ਨੇ, ਮਤਲਬ ਸਿਸਟਮ ਦੀ ਸਾਜ਼ਿਸ਼ ਹੈ ਵੀ ਇਹਨਾਂ ਨੂੰ ਪਾੜ ਦਿੱਤਾ ਜਾਵੇ, ਇਹਨੂੰ ਕਿਸੇ ਨਾ ਕਿਸੇ ਤਰੀਕੇ ਇਕੱਠਾ ਨਾ ਹੋਣ ਦਿੱਤਾ ਜਾਵੇ।
ਹਾਂ ਹਾਂ, ਪਾੜ ਦਿੱਤਾ ਜਾਵੇ, ਇਕੱਠਾ ਨਾ ਹੋਣ ਦਿੱਤਾ ਜਾਵੇ।
ਤਾਂ ਦੋਸਤੋ, ਇਹ ਸੀਗੇ ਸਾਡੇ ਨਾਲ ਸਰਪੰਚ ਸਾਹਿਬ। ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਗੱਲਬਾਤ ਆਪਾਂ ਕੀਤੀ।
ਸਤਿ ਸ਼੍ਰੀ ਅਕਾਲ,
ਸੋ ਦਸ ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਨੌ ਤਰੀਕ ਵਾਲੀ ਜਿਹੜੀ ਕਾਲ ਹੈਗੀ, ਮੀਟਿੰਗ ਹੈ, ਉਹਦੇ ਹਿਸਾਬ ਦੇ ਨਾਲ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਸੋ ਇਸ ਵੀਡੀਓ ਦੇ ਵਿੱਚ ਇੰਨੇ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਕਿਸੇ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।